ਸਤਿ ਸ਼੍ਰੀ ਅਕਾਲ ਜੀ। ਮੈਂ ਬਰਨਾਲਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ ਕਿ ਜੋ ਲੰਬੇ ਟਾਈਮ ਤੋਂ ਉਡੀਕ ਸੀ, ਅੱਜ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਦਾ ਬਿਆਨ ਆਇਆ ਕਿ ਬਰਨਾਲੇ ਜਿਹੜਾ ਸਟਾਪੇਜ ਹੁਣ ਸ਼ੁਰੂ ਹੋਊਗਾ ਵੰਦੇ ਭਾਰਤ ਦਾ। ਤੇ ਤੁਹਾਡੇ ਸਾਰਿਆਂ ਦੇ ਧਿਆਨ 'ਚ ਹੋਣਾ ਹੈ ਕਿ ਇਹ ਟ੍ਰੇਨ ਸ਼ੁਰੂ ਹੋਣ ਤੋਂ ਪਹਿਲਾਂ ਵੀ ਮੈਂ ਲਗਾਤਾਰ ਪਾਰਲੀਮੈਂਟ 'ਚ ਇਹ ਆਵਾਜ਼ ਉਠਾਈ। ਮੈਂ ਦੋ ਵਾਰੀ ਬੋਲਿਆ ਉੱਥੇ ਅੰਦਰ ਵੀ ਕਿ ਬਰਨਾਲੇ ਕੋਈ ਵੀ ਫਾਸਟ ਮੂਵਿੰਗ ਟ੍ਰੇਨ ਨਹੀਂ ਲੰਘਦੀ ਜਿਹੜੀ ਸਾਡੀ ਕੇਂਦਰੀ ਰਾਜਧਾਨੀ ਨਾਲ ਜੋੜੇ, ਕਿ ਟ੍ਰੇਨ ਚਲਾਈ ਜਾਵੇ। ਤੇ ਉਦੋਂ ਜਦੋਂ ਫਿਰ ਵੰਦੇ ਭਾਰਤ ਟ੍ਰੇਨ ਦੀ ਪਿਛਲੇ ਦਿਨੀਂ ਸ਼ੁਰੂਆਤ ਹੋਈ, ਤਾਂ ਉਦੋਂ ਉਹਦਾ ਸਟਾਪੇਜ ਬਰਨਾਲੇ ਰੱਖਿਆ ਗਿਆ। ਤਾਂ ਮੈਂ ਉਦੋਂ ਵੀ ਮੰਤਰੀ ਸਾਹਿਬ ਨਾਲ ਮਿਲਿਆ ਵੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਵੀ ਦਿਵਾਇਆ ਸੀ ਕਿ ਸਟਾਪੇਜ ਰੱਖਿਆ ਜਾਊਗਾ ਜਿਸ ਦਿਨ ਪਹਿਲੇ ਦਿਨ ਚੱਲੀ, ਪਰ ਉਦੋਂ ਸਟਾਪੇਜ ਨਹੀਂ ਰੱਖਿਆ ਗਿਆ। ਤੇ ਉਸ ਤੋਂ ਬਾਅਦ ਲਗਾਤਾਰ ਤੁਹਾਡੇ ਧਿਆਨ 'ਚ ਹੋਣਾ, ਮੈਂ ਆਪਣੇ ਵੱਲੋਂ ਕੋਸ਼ਿਸ਼ਾਂ ਕਰ ਰਿਹਾ ਗੇ ਤੇ ਮੈਂ ਇਸ ਤੋਂ ਪਹਿਲਾਂ ਵਿੰਟਰ ਸੈਸ਼ਨ ਤੋਂ ਪਹਿਲਾਂ ਇਹ ਬਿਆਨ ਵੀ ਦਿੱਤਾ ਸੀ ਕਿ ਵਿੰਟਰ ਸੈਸ਼ਨ ਦੇ ਵਿੱਚ ਜੇ ਟ੍ਰੇਨ ਨਾ ਚੱਲੀ ਤਾਂ ਅਸੀਂ ਜਿਹੜਾ ਉਸ ਤੋਂ ਬਾਅਦ ਸੰਘਰਸ਼ ਆ ਜਿਹੜਾ ਉਹ ਕਰਾਂਗੇ। ਸੋ ਇਸ ਵਿੰਟਰ ਸੈਸ਼ਨ ਦੇ ਦੌਰਾਨ ਮੈਂ ਲਗਾਤਾਰ ਪਿਛਲੇ ਦਿਨਾਂ ਤੋਂ ਰਵਨੀਤ ਬਿੱਟੂ ਜੀ ਨਾਲ ਵੀ ਇਨ ਟੱਚ ਸੀ। ਮੈਂ ਡੈਮੋਕ੍ਰੈਟਿਕ ਤਰੀਕੇ ਨਾਲ ਆਪਣੀ ਜਿਹੜੀ ਇੱਥੇ ਮਿਲ ਕੇ ਗੱਲ ਰੱਖਣ ਦੀ ਕਈ ਵਾਰ ਕੋਸ਼ਿਸ਼ ਕੀਤੀ ਤੇ ਅੱਜ ਵੀ ਸਵੇਰੇ ਅਸ਼ਵਨੀ ਵੈਸ਼ਨਵ ਜੀ ਨੂੰ ਤੇ ਰਵਨੀਤ ਬਿੱਟੂ ਜੀ ਨਾਲ ਮਿਲ ਕੇ ਇਹ ਗੱਲ ਕੀਤੀ ਤੇ ਉਹਨਾਂ ਨੇ ਸਵੇਰ ਵੀ ਭਰੋਸਾ ਦਵਾਇਆ ਕਿ ਅਸੀਂ ਬੜੀ ਜਲਦੀ ਇਹਦੀ ਅਨਾਉਂਸਮੈਂਟ ਕਰਾਂਗੇ। ਸੋ ਮੈਂ ਸਮਝਦਾ ਕਿ ਦੇਰ ਆਏ ਦਰੁਸਤ ਆਏ, ਅੱਜ ਇਹਦਾ ਫੈਸਲਾ ਕੀਤਾ ਗਿਆ, ਸੋ ਚੰਗਾ ਫੈਸਲਾ। ਸੋ ਮੈਂ ਇਹਦੇ ਨਾਲ ਨਾਲ ਮੈਂ ਰਜਿੰਦਰ ਗੁਪਤਾ ਜੀ, ਸਾਡੇ ਰਾਜ ਸਭਾ ਮੈਂਬਰ, ਉਹਨਾਂ ਨੇ ਵੀ ਇਹਦੇ ਲਈ ਜਿਹੜੀ ਆਪਣੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਤੇ ਮੈਂ ਸਾਰੇ ਬਰਨਾਲਾ ਵਾਸੀਆਂ ਨੂੰ ਜਿੱਥੇ ਬਹੁਤ ਵਧਾਈ ਦਿੰਦਾ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਸ ਸੰਘਰਸ਼ ਦੇ ਵਿੱਚ ਸਾਰੇ ਨਾਲ ਖੜੇ ਰਹੇ। ਬਹੁਤ ਬਹੁਤ ਧੰਨਵਾਦ।